ਤੁਸੀਂ ਵੇਖ ਰਹੇ ਹੋ aone punjabi tv ਤੇ ਮੈਂ ਕਿਰਨ ਵਸ਼ਿਸ਼ਟ। ਜੇਕਰ ਗੱਲ ਕੀਤੀ ਜਾਵੇ, ਪਟਿਆਲਾ ਦੇ ਧੜਕਣ ਕਹੇ ਜਾਣ ਵਾਲੇ ਰਜਿੰਦਰਾ ਝੀਲ ਪੁਨਰ ਜੀਵਿਤ ਹੋਣ ਜਾ ਰਹੀ ਹੈ, ਜਿਸ ਝੀਲ ਨੂੰ ਕਈ ਵਾਰ ਲੱਖਾਂ ਦੀਆਂ ਗ੍ਰਾਂਟਾਂ ਮਿਲੀਆਂ, ਕਈ ਵਾਰ ਇਸ ਨੂੰ ਨਵੀਨੀਕਰਨ ਦੇ ਤੌਰ ਦੇ ਉੱਪਰ ਉਭਾਰਨ ਦੀ ਗੱਲ ਕੀਤੀ ਜਾਂਦੀ ਹੈ। ਉਹਨੂੰ ਦੁਬਾਰਾ ਗਿਆਰਾਂ ਫਰਵਰੀ ਤੱਕ ਸਰਕਾਰ ਵੱਲੋਂ ਕਿਹਾ ਗਿਆ ਕਿ ਚਾਲੂ ਕਰ ਦਿੱਤਾ ਜਾਣਾ ਹੈ। ਕਮੇਟੀ ਵੀ ਬਣੀ ਸੀ, ਕਮੇਟੀ ਦੇ ਵਿੱਚ ਐਮਐਲਏ ਅਜੀਤਪਾਲ ਸਿੰਘ ਕੋਹਲੀ ਸੀਗੇ, ਬਲਕੌਰ ਸਿੰਘ ਦੇ ਸਥਾਨਕ ਮੰਤਰੀ ਸੀਗੇ, ਜੋ ਇਹਦਾ ਨਿਰੀਖਣ ਵੀ ਕਰਕੇ ਗਏ ਸੀਗੇ। ਬੜੀ ਲੰਬੀ ਚੌੜੀ ਜਿਹੜੀ ਹੈਗੀ ਇੱਕ ਕਮੇਟੀ ਦਾ ਗਠਨ ਹੋਇਆ ਸੀ, ਜਿਹਨੇ ਇਹਦਾ ਨਿਰੀਖਣ ਕੀਤਾ ਸੀ ਪਟਿਆਲਾ ਦੇ ਵੱਖ-ਵੱਖ ਥਾਵਾਂ ਦਾ, ਜਿਹਦੇ ਵਿੱਚੋਂ ਇਹ ਰਜਿੰਦਰਾ ਝੀਲ ਵੀ ਸੀਗੀ। ਤੇ ਗਿਆਰਾਂ ਫਰਵਰੀ ਤੱਕ ਇਹਨੂੰ ਚਾਲੂ ਕਰਨਾ ਹੈਗਾ ਤੇ ਸਰਕਾਰ ਵੱਲੋਂ ਇਹਦੇ ਉੱਪਰ ਕੰਮ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਤੁਹਾਨੂੰ ਦਿਖਾ ਦਈਏ ਕਿ ਝੀਲ ਭਰਨੀ ਸ਼ੁਰੂ ਕਰ ਦਿੱਤੀ ਹੈ। ਇਹ ਪਾਣੀ ਜਿਹੜਾ ਹੈਗਾ ਝੀਲ ਵਿੱਚ ਪੈ ਰਿਹਾ, ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ। ਪਰ ਪਾਣੀ ਦਾ ਤੁਸੀਂ ਰੰਗ ਵੇਖੋ, ਪਾਣੀ ਨੂੰ ਵੇਖ ਕੇ ਸਮਝ ਸਕਦੇ ਕਿ ਝੀਲ ਭਰਨ ਦੇ ਨਾਮ ਦੇ ਵਿੱਚ ਗੰਦਗੀ ਇਹਦੇ ਵਿੱਚ ਸਿੱਟੀ ਜਾ ਰਹੀ ਹੈ। ਬਿਲਕੁਲ ਮਿੱਟੀ ਰੰਗਾ ਪਾਣੀ ਹੈਗਾ ਤੇ ਪਾਣੀ ਗਿਰਦੇ ਸਾਰ ਝੱਗ ਬਣ ਰਹੀ ਹੈ। ਝੱਗ ਬਣਨ ਦਾ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਪਾਣੀ ਸਾਫ਼ ਨਹੀਂ ਹੈਗਾ, ਪਾਣੀ ਗੰਧਲਾ ਹੈਗਾ, ਪਾਣੀ ਦੇ ਵਿੱਚ ਗੰਦਗੀ ਆ ਰਹੀ ਹੈ। ਇਸ ਕਰਕੇ ਇੱਥੇ ਜਿੱਥੇ ਪਾਣੀ ਗਿਰ ਰਿਹਾ ਉੱਥੇ ਝੱਗ ਬਣ ਰਹੀ ਹੈਗੀ ਹੈ। ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਝੀਲ ਨੂੰ ਭਰਨ ਦੇ ਨਾਮ ਦੇ ਉੱਪਰ ਗੰਦਗੀ ਝੀਲ ਵਿੱਚ ਦਿੱਤੀ ਜਾ ਰਹੀ ਹੈ। ਤੇ ਦੂਜੇ ਪਾਸੇ ਝੀਲ ਦੇ ਵਿੱਚ ਖੜੀ ਹੋਈ ਬੂਟੀ ਤੁਸੀਂ ਦੇਖ ਸਕਦੇ ਹੋ, ਇਸ ਨੂੰ ਸਾਫ਼ ਨਹੀਂ ਕੀਤਾ ਗਿਆ ਕਿਉਂਕਿ ਇਹਨੇ ਭਰਨਾ ਤਾਂ ਵਿੱਚ ਹੀ ਦਬ ਜਾਣਾ ਹੈਗਾ ਤੇ ਇਹਨੂੰ ਭਰਨਾ ਸ਼ੁਰੂ ਕਰ ਦਿੱਤਾ। ਤੇ ਇਹਦੇ ਵਿੱਚ ਮੌਕੇ ਦੇ ਉੱਪਰ ਨਿਗਰਾਨੀ ਕਰਦੇ ਹੋਏ ਕੋਈ ਵਿਅਕਤੀ ਦਿਖਾਈ ਨਹੀਂ ਦਿੱਤਾ। ਤੁਸੀਂ ਵੇਖ ਸਕਦੇ ਹੋ ਕਿ ਇੱਧਰੋਂ ਪਾਣੀ ਭਰ ਰਿਹਾ ਤੇ ਛੋਟੇ ਛੋਟੇ ਬੱਚੇ ਇਹਦੇ ਵਿੱਚ ਖੇਡ ਰਹੇ ਨੇ। ਇਹ ਬੱਚੇ ਜਿਹੜੇ ਹੈਗੇ ਨੇ ਇਹਦੇ ਵਿੱਚ ਖੇਡ ਰਹੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੋ ਸਕਦਾ, ਪਰ ਇਸ ਨੂੰ ਕੋਈ ਨਹੀਂ ਵੇਖ ਰਿਹਾ ਹੈਗਾ। ਸੋ ਇਹ ਹਾਲ ਨੇ ਝੀਲ ਦੇ ਤੇ ਨਾ ਕੋਈ ਇੱਥੇ ਵਿਅਕਤੀ ਹੈਗਾ। ਇਹ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਵੇਖ ਸਕਦੇ ਹੋ ਕਿ ਕਿਸੇ ਵੀ ਤਰ੍ਹਾਂ ਦਾ ਹਾਦਸੇ ਦਾ ਕਾਰਨ ਹੋ ਸਕਦਾ ਹੈ। ਆਪਾਂ ਇਹਨਾਂ ਨੂੰ ਪੁੱਛਦੇ ਹਾਂ, ਬੇਟਾ ਕਿੱਥੋਂ ਆਏ ਹੋ? ਹੈਲੋ ਬੇਟਾ, ਕਹਾਂ ਸੇ ਆਏ ਹੋ? ਨੀਚੇ ਕਿਸ ਤਰ੍ਹਾਂ ਆਏ ਆਪ? ਸੋ ਇਹ ਬੱਚਿਆਂ ਨੂੰ ਹੁਣ ਮੈਂ ਆਵਾਜ਼ ਮਾਰ ਕੇ ਪੁੱਛਿਆ ਤਾਂ ਬੱਚੇ ਜਾਂਦੇ ਜ਼ਰੂਰ ਦਿਖਾਈ ਦੇ ਰਹੇ, ਲੇਕਿਨ ਤੁਹਾਨੂੰ ਦੱਸ ਦੇ ਕਿ ਜਿਹੜਾ ਇਹਦਾ ਮੇਨ ਗੇਟ ਹੈਗਾ ਝੀਲ ਦਾ, ਉਹ ਲੋਕ ਕੀਤਾ ਹੋਇਆ, ਫਿਰ ਵੀ ਬੱਚੇ ਕਿੱਧਰੋਂ ਆ ਰਹੇ, ਕਿਹੜੇ ਰਾਹ ਤੋਂ ਆ ਰਹੇ ਨੇ। ਅਸੀਂ ਵੀ ਇਹਦੇ ਅੰਦਰ ਐਂਟਰ ਹੋਏ ਹਾਂ ਤੇ ਇੱਕ ਪਾਸੇ ਦਾ ਰਾਹ ਜਿਹੜਾ ਖੁੱਲ੍ਹਿਆ ਹੋਇਆ, ਛੋਟੇ ਛੋਟੇ ਬੱਚੇ 'ਚ ਖੇਡਦੇ ਹੋਏ ਦਿਖਾਈ ਦਿੱਤੇ। ਤੁਸੀਂ ਤਸਵੀਰਾਂ ਵਿੱਚ ਦੇਖ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣਗੇ। ਸਾਡੇ ਆਵਾਜ਼ ਮਾਰਨ ਤੋਂ ਬਾਅਦ ਬੱਚੇ ਹੁਣ ਉਹ ਸਾਹਮਣੇ ਕੰਧ ਟੱਪਦੇ ਹੋਏ ਦਿਖਾਈ ਦੇਣਗੇ। ਸੋ ਇਸ ਤਰੀਕੇ ਦੇ ਨਾਲ ਇੱਥੇ ਕੋਈ ਦੁਰਘਟਨਾ ਵਾਪਰ ਸਕਦੀ ਹੈ। ਨਾ ਇੱਥੇ ਕੋਈ ਸਿਕਿਉਰਿਟੀ ਗਾਰਡ ਹੈ, ਨਾ ਕਿਸੇ ਤਰ੍ਹਾਂ ਦਾ ਧਿਆਨ ਦਿੱਤਾ ਜਾ ਰਿਹਾ। ਤੁਹਾਨੂੰ ਹੋਰ ਅਗਲੇ ਪਾਸੇ ਲੈ ਕੇ ਚੱਲਦੀ ਹਾਂ। ਇਸ ਝੀਲ ਦੇ ਚਾਰੋਂ ਬੰਨੇ ਜਿਹੜੀ ਇਹ ਜਗ੍ਹਾ ਬਣੀ ਹੋਈ ਹੈ, ਉਹ ਥਾਂ ਥਾਂ ਤੋਂ ਖੋਖਲੀ ਹੋਈ ਪਈ ਹੈ। ਕਈ ਥਾਵਾਂ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਝੀਲ ਖੋਖਲੀ ਹੈ। ਆਹ ਤੁਸੀਂ ਵੇਖ ਸਕਦੇ ਹੋ, ਇਹ ਪਾਣੀ ਅੰਦਰ ਵੱਲ ਜਾਊਗਾ ਤਾਂ ਕਿਸੇ ਵੇਲੇ ਵੀ ਝੀਲ ਦਾ ਪਾਣੀ ਨੁਕਸਾਨ ਪਹੁੰਚਾ ਸਕਦਾ ਹੈ। ਤੇ ਇਹਦੇ ਨਵੀਨੀਕਰਨ ਦੇ ਉੱਪਰ ਜਿਹੜਾ ਸਰਕਾਰ ਦਾ ਕੀਤਾ ਹੋਇਆ ਬਜਟ ਆ, ਉਹ ਕਿੱਥੇ ਲੱਗਿਆ ਹੋਣਾ? ਸੋ ਇਸ ਝੀਲ ਨੂੰ ਨੀਚੋਂ ਸਾਫ਼ ਕੀਤੇ ਬਿਨਾਂ ਇਹਦੇ ਵਿੱਚ ਗੰਦਾ ਪਾਣੀ ਪਾ ਕੇ ਭਰ ਕੇ ਗਿਆਰਾਂ ਫਰਵਰੀ ਨੂੰ ਚਲਾਉਣ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਸਾਰੇ ਮਾਮਲੇ ਦੇ ਉੱਪਰ ਲੰਬੇ ਸਮੇਂ ਤੋਂ ਪ੍ਰਭਜੀਤ ਪਾਲ ਐਡਵੋਕੇਟ ਕੰਮਕਾਰ ਕਰ ਰਹੇ ਨੇ, ਇਹਦੀ ਜਾਣਕਾਰੀ ਲੈ ਰਹੇ ਨੇ ਕਿੱਥੇ ਤੱਕ ਮਾਮਲਾ ਪਹੁੰਚਿਆ। ਉਹਨਾਂ ਦੇ ਮਾਮਲਾ ਅਖਬਾਰਾਂ ਤੱਕ ਵੀ ਪਹੁੰਚਾਇਆ ਸੀਗਾ, ਨਿਊਜ਼ ਚੈਨਲਾਂ ਤੱਕ ਵੀ ਪਹੁੰਚਾਇਆ ਸੀਗਾ। ਆਪਾਂ ਹੁਣ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਨੂੰ ਕਿਸ ਤਰ੍ਹਾਂ ਵੇਖਦੇ ਨੇ। ਤੁਹਾਨੂੰ ਅਗਲੀਆਂ ਤਸਵੀਰਾਂ ਹੋਰ ਦਿਖਾਵਾਂਗੇ ਕਿ ਝੀਲ ਦੇ ਵਿੱਚ ਕਿਸ ਤਰ੍ਹਾਂ ਬੈਠ ਕੇ ਲੋਕ ਸ਼ਰਾਬ ਦਾ ਸੇਵਨ ਕਰਕੇ ਇੱਥੇ ਸ਼ਰਾਬ ਦੀਆਂ ਬੋਤਲਾਂ ਸਿੱਟ ਕੇ ਜਾਂਦੇ ਨੇ। ਉਹ ਤਸਵੀਰਾਂ ਵੀ ਤੁਹਾਨੂੰ ਮੈਂ ਵਿਖਾਉਣਾ। ਤਸਵੀਰਾਂ ਇਹ ਰਜਿੰਦਰਾ ਝੀਲ ਦੀਆਂ ਨੇ, ਜਿੱਥੇ ਤੁਸੀਂ ਵੇਖ ਸਕਦੇ ਹੋ ਸ਼ਰਾਬ ਦੀਆਂ ਬੋਤਲਾਂ ਪੀ ਪੀ ਕੇ ਸਿੱਟੀਆਂ ਹੋਈਆਂ ਨੇ। ਤੁਹਾਨੂੰ ਹੋਰ ਅੰਦਰ ਦੇ ਸੀਨ ਦਿਖਾ ਦਈਏ। ਸ਼ਰਾਬ ਦੀਆਂ ਬੋਤਲਾਂ ਦੇ ਜਿਹੜੇ ਖਾਲੀ ਡੱਬੇ ਹੈਗੇ ਨੇ, ਹੋਰ ਸ਼ਰਾਬ ਦੀਆਂ, ਦੇਸੀ ਸ਼ਰਾਬ ਦੀਆਂ ਬੋਤਲਾਂ ਨੇ, ਉਹ ਇਹਦੇ ਵਿੱਚ ਸਿੱਟੀਆਂ ਹੋਈਆਂ ਨੇ, ਜਿਸ ਤੋਂ ਬਿਲਕੁਲ ਜ਼ਾਹਿਰ ਹੁੰਦਾ ਕਿ ਕਿਸ ਤਰ੍ਹਾਂ ਇੱਥੇ ਇਸ ਝੀਲ ਦੇ ਵਿੱਚ ਬੈਠ ਕੇ ਸ਼ਰਾਬ ਦਾ ਜਿਹੜਾ ਹੈਗਾ ਨਸ਼ਾ ਕੀਤਾ ਜਾਂਦਾ ਹੈਗਾ ਤੇ ਲੋਕ ਹੁੱਲੜਬਾਜ਼ੀ ਵੀ ਕਰਦੇ ਹੋਣਗੇ, ਕਿਉਂਕਿ ਸ਼ਰਾਬ ਪੀਣ ਤੋਂ ਬਾਅਦ ਸਾਰਾ ਕੁਝ ਹੁੰਦਾ। ਤੇ ਸਾਹਮਣੇ ਪਾਰਕ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚੇ ਜਿਹੜੇ ਹੈਗੇ ਨੇ ਝੀਲ ਦੇ ਵਿੱਚ ਖੇਡਦੇ ਹੋਏ ਦਿਖਾਈ ਦੇ ਰਹੇ ਨੇ। ਉੱਪਰ ਵੱਲ ਮੈਂ ਕੈਮਰਾਮੈਨ ਨੂੰ ਕਹੂੰਗਾ ਕੈਮਰਾ ਘੁਮਾ ਕੇ ਦਿਖਾਓ, ਕਿਉਂਕਿ ਉੱਪਰ ਕੈਮਰਾ ਘੁਮਾਉਣਾ ਇਸ ਲਈ ਜ਼ਰੂਰੀ ਹੈ। ਬਿਲਕੁਲ ਝੀਲ ਦੇ ਨਾਲ ਇਤਿਹਾਸਿਕ ਸ਼੍ਰੀ ਕਾਲੀ ਮਾਤਾ ਮੰਦਿਰ ਹੈਗਾ, ਜਿੱਥੇ ਯਾਤਰੀ ਸ਼ਰਧਾਲੂ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਆਉਂਦੇ ਨੇ। ਤੋਂ ਨਾਲ ਹੀ ਜੇਕਰ ਅਜਿਹਾ ਹਾਲ ਹੋਏਗਾ ਝੀਲ ਦਾ, ਜਿਹਦੇ ਵਿੱਚ ਲੋਕ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਹੋਣਗੇ, ਗੰਦਾ ਪਾਣੀ ਹੋਏਗਾ, ਤਾਂ ਫਿਰ ਕਿਵੇਂ ਸਵੱਛਤਾ ਰਹੇਗੀ? ਸੋ ਇਸ ਸਾਰੇ ਮਾਮਲੇ ਦੇ ਉੱਪਰ ਪ੍ਰਭਜੀਤ ਪਾਲ ਜੋ ਐਡਵੋਕੇਟ ਹੈਗੇ ਨੇ, ਉਹ ਸਾਡੇ ਨਾਲ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਤੁਹਾਨੂੰ ਜਿਵੇਂ ਦੱਸਿਆ ਕਿ ਲੰਬੇ ਸਮੇਂ ਤੋਂ ਇਸ ਮੁੱਦੇ ਦੇ ਉੱਪਰ ਪ੍ਰਭਜੀਤ ਪਾਲ ਦੇ ਬਿਆਨ ਆਉਂਦੇ ਰਹੇ ਨੇ, ਅਖਬਾਰਾਂ ਦੇ ਵਿੱਚ, ਨਿਊਜ਼ਪੇਪਰਾਂ ਦੇ ਵਿੱਚ ਪ੍ਰਭਜੀਤ ਪਾਲ ਦੱਸਦੇ ਰਹੇ ਨੇ ਕਿ ਇਹ ਜਿਹੜੀ ਝੀਲ ਹੈਗੀ ਹੈ, ਝੀਲ ਦਾ ਜਿਹੜਾ ਸੁੰਦਰੀਕਰਨ ਹੈਗਾ ਉਹ ਹੋਣਾ ਚਾਹੀਦਾ ਹੈਗਾ। ਪ੍ਰਭਜੀਤ ਪਾਲ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਪ੍ਰਭਜੀਤ ਪਾਲ, ਅਸੀਂ ਝੀਲ ਦਾ ਹਾਲ ਦੇਖਿਆ, ਤੁਹਾਨੂੰ ਝੀਲ ਕਿੰਨੀ ਕੁ ਵਧੀਆ ਲੱਗ ਰਹੀ ਹੈ? ਗਿਆਰਾਂ ਫਰਵਰੀ ਨੂੰ ਚੱਲਣ ਜਾ ਰਹੀ ਹੈ।
ਦੇਖੋ, ਇਹ ਝੀਲ ਕਿਸੇ ਟਾਈਮ ਸ਼ਹਿਰ ਦਾ ਦਿਲ ਜਾਣੀ ਜਾਂਦੀ ਸੀ ਤੇ ਲੋਕਾਂ ਦੀ ਸਿਹਤ ਦਾ ਬੜਾ ਵੱਡਾ ਰਾਜ ਸੀ। ਹਜ਼ਾਰਾਂ ਟੂਰਿਸਟ ਇੱਥੇ ਘੁੰਮਣ ਆਉਂਦਾ ਸੀ, ਸ਼ਹਿਰ ਵਾਸੀ ਇੱਥੇ ਆਉਂਦੇ ਸੀ। ਇਹ ਦੇਖੋ, ਇਹ ਜਿਹਦੀ ਜਿਹੜੀ ਇਹਦੀ ਪਲੇਸ ਹੈ ਉਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਇਹ ਸ਼ਹਿਰ ਦੀ ਮਾਲ ਰੋਡ 'ਤੇ, ਔਰ ਮਾਲ ਰੋਡ ਕਿਸੇ ਵੀ ਸਟੇਟ ਦੀ, ਕਿਸੇ ਵੀ ਸ਼ਹਿਰ ਦੀ ਬੜਾ ਵੱਡਾ ਦਿਲ ਹੀ ਹੁੰਦੀ ਉਹ। ਇਸ 'ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿ ਇਤਿਹਾਸਿਕ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ ਹੈ, ਜਿੱਥੇ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਸ਼ਰਧਾਲੂ ਆਉਂਦੇ ਨੇ। ਔਰ ਅੱਜ ਵੀ ਦੇਖੋ ਤੁਸੀਂ ਹਜ਼ਾਰਾਂ ਦੇ ਹਿਸਾਬ ਨਾਲ ਰੋਡਾਂ ਉੱਤੇ ਤੁਸੀਂ ਕੈਮਰਾ ਮਾਰੋਗੇ ਤਾਂ ਸ਼ਰਧਾਲੂ ਉੱਥੇ ਘੁੰਮ ਰਹੇ ਨੇ, ਤੇ ਇਹਦੇ ਉੱਤੇ ਲੱਖਾਂ ਕਰੋੜਾਂ ਰੁਪਈਆ ਸਮੇਂ-ਸਮੇਂ ਤੇ ਖਰਚਿਆ ਜਾ ਚੁੱਕਾ ਹੈ, ਤੇ ਜਿਹੜਾ ਕਿ ਪਰ ਉਸ ਤੋਂ ਬਾਅਦ ਮੇਨਟੇਨ ਨਾ ਕਰਨ ਕਰਕੇ ਬਰਬਾਦੀ ਬਰਬਾਦ ਹੀ ਹੁੰਦਾ ਰਿਹਾ।
ਤੱਕ ਮੈਨੂੰ ਯਾਦ ਹੈ ਪ੍ਰਭਜੀਤ ਜੀ, ਜਿੰਨੇ ਵਾਰੀ ਵੀ ਸਰਕਾਰ ਕੋਈ ਆਉਂਦੀ ਹੈ, ਤਬਦੀਲੀ ਹੁੰਦੀ ਹੈ, ਹਰੇਕ ਵਾਰ ਇਹਦੇ ਨਵੀਨੀਕਰਨ ਦੇ ਨਾਮ ਤੇ ਪੈਸੇ ਆਉਂਦੇ ਨੇ, ਤੇ ਨਵੀਨੀਕਰਨ ਦਾ ਦਿਖਦਾ ਕਿਧਰੇ ਦਿਖ ਰਿਹਾ ਤੁਹਾਨੂੰ?
ਦੇਖੋ, ਅਸੀਂ ਬੜੇ ਲੰਬੇ ਸਮੇਂ ਤੋਂ ਇਸ ਪਿੱਛੇ ਪਏ ਹੋਏ ਸੀ, ਸਰਕਾਰਾਂ ਨੂੰ ਮੈਮੋਰੰਡਮ ਦਿੰਦੇ ਸੀ, ਕੈਪਟਨ ਸਰਕਾਰ ਨੂੰ ਵੀ ਅਸੀਂ ਕਿਹਾ, ਜੋ ਕੈਪਟਨ ਸਰਕਾਰ ਨੇ ਥੋੜ੍ਹਾ ਜਿਹਾ ਇਹਦੇ ਵੱਲ ਧਿਆਨ ਦਿੱਤਾ ਕਿਉਂਕਿ ਇਹ ਉਹਨਾਂ ਦੀ ਵਿਰਾਸਤ ਗਿਣੀ ਜਾਂਦੀ ਹੈ। ਜਿਵੇਂ ਕਿ ਰਜਿੰਦਰਾ ਲੇਕ, ਇਹਦੇ ਨਾਮ ਤੋਂ ਹੀ ਪਤਾ ਲੱਗਦਾ ਕਿ ਮਹਾਰਾਜਾ ਰਜਿੰਦਰ ਸਿੰਘ ਦੇ ਨਾਮ 'ਤੇ ਬਣੀ ਹੋਈ ਹੈ, ਔਰ ਇੱਕ ਸੌ ਪੈਂਤੀ ਸਾਲਾਂ ਬਾਅਦ ਮਹਾਰਾਜਾ ਪਹਿਲਾਂ ਮਹਾਰਾਜਾ ਭੁਪਿੰਦਰ ਭੁਪਿੰਦਰ ਸਿੰਘ ਨੇ ਇਹ ਝੀਲ ਵਿਕਸਿਤ ਕੀਤੀ ਸੀ ਮਹਾਰਾਜਾ ਰਜਿੰਦਰ ਸਿੰਘ ਦੇ ਨਾਮ 'ਤੇ। ਔਰ ਕੈਪਟਨ ਸਾਹਿਬ ਨੂੰ ਜਦੋਂ ਅਸੀਂ ਚਿੱਠੀਆਂ ਪਾਈਆਂ, ਮੈਮੋਰੰਡਮ ਦਿੱਤੇ, ਥੋੜ੍ਹਾ ਜਿਹਾ ਉਹਨਾਂ ਨੇ ਧਿਆਨ ਦਿੱਤਾ ਇਸ ਲੇਕ ਵੱਲ, ਔਰ ਪੰਜ ਕਰੋੜ ਚਾਰ ਲੱਖ ਦਾ ਟੈਂਡਰ ਲੱਗਿਆ ਇਹਦਾ ਝੀਲ ਦਾ, ਔਰ ਉਹਦੇ ਵਿੱਚੋਂ ਪੰਜ ਕਰੋੜ ਚਾਰ ਲੱਖ ਸਾਨੂੰ ਤਾਂ ਕਿਤੇ ਲੱਗਿਆ ਦਿਖ ਨਹੀਂ ਰਿਹਾ ਕਿਉਂਕਿ ਮੇਨਟੇਨ ਹੀ ਕਰਨਾ ਸੀ ਝੀਲ ਨੂੰ। ਬੜੇ ਸੋਹਣੇ ਫੁਹਾਰੇ ਲਾਤੇ, ਬਹੁਤ ਅੱਛੀ ਤਰੀਕੇ ਨਾਲ ਇਹਨੂੰ ਸਜਾਇਆ ਗਿਆ, ਔਰ ਸ਼ਹਿਰ ਵਾਸੀ ਵੀ ਬੜੇ ਖੁਸ਼ ਸੀ, ਔਰ ਜਿਹੜੇ ਟੂਰਿਸਟ ਆਉਂਦੇ ਸੀ ਇੱਥੇ ਭਰਿਆ ਚਹਿਲ ਪਹਿਲ ਦਿਖਣ ਲੱਗ ਗਈ ਸੀ। ਔਰ ਕੋਲੇ ਕਚਹਿਰੀ ਹੈ, ਕਚਹਿਰੀ ਵੀ ਤਕਰੀਬਨ ਦਸ ਤੋਂ ਪੰਦਰਾਂ ਹਜ਼ਾਰ ਕਲਾਇੰਟਸ ਡੇਲੀ ਆਉਂਦੇ ਨੇ। ਸੋ ਬੜੀ ਸੋਹਣਾ ਟੂਰਿਸਟ ਪਲੇਸ ਹੈ, ਔਰ ਲੋਕ ਦੇਖੋ ਤੁਸੀਂ ਅੱਜ ਵੀ ਕੈਮਰਾ ਮਾਰਿਆ, ਦੇਖੋ ਸਾਰੇ ਟੂਰਿਸਟ ਕਿਵੇਂ ਬੈਠੇ ਨੇ, ਲੋਕ ਵੀ ਬੈਠੇ ਨੇ, ਘੁੰਮਣ ਆਏ ਹੋਏ ਨੇ।
ਬਿਲਕੁਲ ਲੋਕ ਬੈਠੇ ਨੇ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਮੈਂ ਬਾਹਰਲਾ ਦ੍ਰਿਸ਼ ਵੀ ਦੇਖਿਆ ਹੈਗਾ, ਪੂਰੀ ਰੋਡ ਦੇ ਉੱਪਰ ਮੇਲਾ ਬਣਿਆ ਹੋਇਆ ਹੈਗਾ।
ਆਉਣ ਵਾਲੀ
ਤੇ ਮੈਂ ਜਿਹੜੀ ਗੱਲ ਹੈਗੀ, ਜਿੱਥੇ ਆਪਾਂ ਖੜ੍ਹੇ ਹਾਂ ਇਸ ਥਾਂ ਤੋਂ ਕਿਸ਼ਤੀਆਂ ਚੱਲਦੀਆਂ ਸੀ ਕਿਸੇ ਵੇਲੇ, ਤੇ ਅੱਜ ਆਹ ਕਿਸ਼ਤੀ ਦੇਖੋ ਪ੍ਰਭਜੀਤ ਪਾਲ, ਇਹਦਾ ਕੀ ਹਾਲਾਤ ਨੇ?
ਦਿਖਾਉਣ ਜਾ ਰਿਹਾ ਤੁਹਾਨੂੰ ਕਿ ਇੱਕ ਇੱਕ ਚੀਜ਼ ਦੇਖੋ ਬੜੀ ਖੂਬਸੂਰਤ ਇਸ ਲੇਕ ਤੇ ਪਈ ਪਈ ਹੈ, ਜਿਹੜੀ ਕਿ ਸਾਡੇ ਵੀ ਕਾਲਜ ਟਾਈਮ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਹੀ ਹੈ, ਕਿਉਂਕਿ ਅਸੀਂ ਇਹ ਇਸ ਬੋਟ ਤੇ ਬੈਠੇ ਘੁੰਮੇ, ਤੁਸੀਂ ਵੀ ਘੁੰਮੇ ਹੋਵੋਗੇ। ਇਹਦੇ ਸਭ ਤੋਂ ਉੱਪਰ ਜਿਹੜੀ ਸ਼ਾਨਦਾਰ ਚੀਜ਼ ਹੈ, ਉੱਪਰ ਕੀ ਲਿਖਿਆ ਹੈ?
ਆਪਣੇ ਸ਼ਹਿਰ ਨੂੰ, ਝੀਲ ਨੂੰ ਸਾਫ਼ ਰੱਖੋ।
Keep your city and lake clean. ਦੇਖੋ ਇੱਕ
ਹੁਣ ਇਹ ਖੁਦ ਆਪ ਹੀ ਸਫਾਈ ਨੂੰ ਤਰਸ ਰਹੀ ਹੈ।
ਮੈਂ ਕਿਹਾ ਜੀ ਕਿਆ ਖੂਬਸੂਰਤ ਲਾਈਨਾਂ ਨੇ ਤੇ ਥੱਲੇ ਕਿਆ ਖੂਬਸੂਰਤੀ ਇਹਦੇ ਬੋਟ ਦੇ ਵਿੱਚ ਦਿਖ ਰਹੀ ਤੇ ਕਿਆ ਖੂਬਸੂਰਤੀ ਝੀਲ ਦੇ ਵਿੱਚ ਦਿਖ ਰਹੀ ਹੈ। ਸੋ ਸਰਕਾਰਾਂ ਇਹਦਾ ਮਤਲਬ ਲਿਖਦੀਆਂ ਕੀ ਨੇ ਤੇ ਕਰਦੀਆਂ ਕੀ ਨੇ, ਪਾਲਿਸੀਜ਼ ਕੀ ਨੇ ਤੇ ਲੋਕਾਂ ਲਈ ਹੁੰਦਾ ਕੀ ਹੈ। ਸੋ ਅਸੀਂ ਆਮ ਆਦਮੀ ਪਾਰਟੀ ਵੀ ਬਣੀ, ਉਸ ਤੋਂ ਬਾਅਦ ਇਹਨਾਂ ਨੂੰ ਵੀ ਮੈਮੋਰੰਡਮ ਦਿੱਤੇ, ਮਾਨਯੋਗ ਕੋਹਲੀ ਸਾਹਿਬ ਸਾਡੇ ਐਮ ਐਲ ਏ ਨੇ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ। ਉਸ ਤੋਂ ਬਾਅਦ ਇੱਕ ਵਿਧਾਨ ਸਭਾ ਕਮੇਟੀ ਬਣੀ ਤੇਰਾਂ ਮੈਂਬਰਾਂ ਦੀ, ਜੀ ਤੇਰਾਂ ਦੇ ਤੇਰਾਂ ਐਮ ਐਲ ਏ, ਉਹਦੇ 'ਚ ਮਾਨਯੋਗ ਸਾਡੇ ਮੰਤਰੀ ਸਾਹਿਬ ਕੋਹਲੀ ਸਾਹਿਬ ਵੀ ਹੈਗੇ ਨੇ ਮੈਂਬਰ, ਔਰ ਜਿਹੜੇ ਇਸ ਟਾਈਮ ਮੰਤਰੀ ਨੇ ਸਥਾਨਕ ਸਰਕਾਰਾਂ ਦੇ, ਜਿਹਦੇ ਅੰਦਰ ਕਾਰਪੋਰੇਸ਼ਨ ਵਗੈਰਾ ਆਉਂਦੀਆਂ ਨੇ, ਉਹ ਵੀ ਬਲ ਸਰਦਾਰ ਬਲਕਾਰ ਸਿੰਘ ਇਸ ਕਮੇਟੀ ਦੇ ਮੈਂਬਰ ਨੇ। ਉਹ ਸਾਰੇ ਨੇ ਸਰਵੇ ਕੀਤਾ। ਇਸ ਤੋਂ ਇਲਾਵਾ ਹੋਰ ਵੀ Ablowal dairy project, heritage street, ਕਿਲ੍ਹਾ, ਇਹਦਾ ਸਾਰਾ ਵੇਖਿਆ ਉਹਨਾਂ ਨੇ ਵੀ ਕਿੱਥੇ ਕਿੱਥੇ ਪੈਸੇ ਲੱਗੇ ਔਰ ਘਪਲੇ ਹੋਏ ਨੇ। ਉਹਨਾਂ ਨੇ ਹੁਕਮ ਕੀਤੇ ਵੀ ਉਹਨਾਂ ਪੈਸਿਆਂ ਦੇ ਵਿੱਚ ਹੀ ਚੀਜ਼ ਨੂੰ ਚੀਜ਼ ਨੂੰ ਚਾਲੂ ਕੀਤਾ ਜਾਵੇ, ਕਿਉਂਕਿ ਪੰਜ ਕਰੋੜ ਚਾਰ ਚਾਰ ਲੱਖ ਹਿਊਜ ਅਮਾਊਂਟ ਸੀ। ਤੇ ਉਸ ਤੋਂ ਬਾਅਦ ਨਾ ਬੀ ਐਨ ਆਰ ਨੇ ਧਿਆਨ ਦਿੱਤਾ, ਨਾ ਡਰੇਨਜ਼ ਵਿਭਾਗ ਨੇ, ਨਾ ਦਿੱਤਾ ਕਾਰਪੋਰੇਸ਼ਨ ਨੇ। ਸੋ ਪੈਸੇ ਦੀ ਬਰਬਾਦੀ ਹੋ ਗਈ। ਸੋ ਉਹਨਾਂ ਨੇ ਹੁਕਮ ਕੀਤੇ ਵੀ ਤੇਰਾਂ ਫਰਵਰੀ ਤੱਕ ਇਹ ਝੀਲ ਚਾਲੂ ਕੀਤੀ ਜਾਵੇ, ਪਰ ਆਨਣ ਫਾਨਣ ਦੇ ਵਿੱਚ ਅੱਜ ਕੀ ਹੋ ਰਿਹਾ?
ਅੱਜ ਕੀ ਹੋ ਰਿਹਾ ਦੇਖੋ, ਤੇਰਾਂ ਫਰਵਰੀ ਤੇ ਚਾਲੂ ਕਰਨ ਦੇ ਚੱਕਰ ਦੇ ਵਿੱਚ ਜਲਦਬਾਜ਼ੀ 'ਚ ਪਾਣੀ ਛੱਡਤਾ। ਪਾਣੀ ਦੇਖੋ, ਪਾਣੀ ਕਿੰਨਾ ਗੰਦਾ, ਪਾਣੀ ਵੀ ਗੰਦਾ।
ਮੈਂ ਪਾਣੀ ਤੋਂ ਪਹਿਲਾਂ ਪ੍ਰਭਜੀਤ ਪਾਲ ਜੀ ਇਹ ਪੁੱਛਣਾ ਚਾਹੂੰਗਾ ਕਿ ਜਦੋਂ ਕੋਈ ਝੀਲ ਨੂੰ ਦੁਬਾਰਾ ਸ਼ੁਰੂ ਕਰਨਾ ਹੁੰਦਾ, ਇੱਕ ਵਾਰੀ ਉਹਦੀ ਚੰਗੀ ਤਰ੍ਹਾਂ ਸਫਾਈ ਹੁੰਦੀ ਹੈ, ਕੀ ਲੱਗਦਾ ਕਿ ਸਫਾਈ ਹੋ ਚੁੱਕੀ ਹੈ ਝੀਲ ਦੀ?
ਮੈਂ ਕਹਿੰਦਾ ਜੀ ਦੇਖੋ, ਜਲਦਬਾਜ਼ੀ ਦੇ ਵਿੱਚ ਉਸ ਦਿਨ ਤੁਸੀਂ ਕਿਤੇ ਨਿਊਜ਼ ਚੈਨਲਾਂ ਨੇ ਤੁਸੀਂ ਖਬਰ ਚਲਾਈ, ਮੈਂ ਬਹੁਤ ਤੁਹਾਡਾ ਧੰਨਵਾਦ ਆ। ਉਦੋਂ ਬਾਅਦ ਡੀ ਸੀ ਸਾਹਿਬ ਨੂੰ ਤੁਸੀਂ ਫੋਨ ਕੀਤਾ, ਡੀ ਸੀ ਸਾਹਿਬ ਨੇ ਫੁਹਾਰੇ ਵਗੈਰਾ ਸਾਰੇ ਨਵੇਂ ਲਵਾਤੇ, ਪਰ ਇਹਦੀ ਝੀਲ ਦੀ ਸਫਾਈ ਹੋਣਾ ਬਹੁਤ ਜ਼ਰੂਰੀ ਸੀ। ਇੱਕ ਤਾਂ ਕਿਤੇ ਪਾਣੀ ਦੀ ਪਾਈਪ ਦੀ ਲੀਕੇਜ ਹੈ, ਜਾਂ ਤਾਂ ਪਾਈਪ ਕਿਤੋਂ ਟੁੱਟੀ ਹੋਈ ਹੈ, ਪਾਣੀ ਗੰਦਾ ਆ ਰਿਹਾ। ਦੂਜਾ ਘੱਟੋ ਘੱਟ ਹੋਰ ਨਹੀਂ ਤਾਂ ਇਹ ਜਿਹੜੀ ਜੜੀ ਬੂਟੀ ਸੀ ਇੱਥੇ ਆਮ ਤੌਰ 'ਤੇ ਰਾਊਂਡ ਅਪ ਤਾਂ ਮਾਰੀ ਜਾ ਸਕਦੀ ਸੀ, ਜਿਹਦੇ ਨਾਲ ਪੂਰਾ ਘਾਹ ਇੱਕ ਵਾਰੀ ਸਾਫ਼
ਪਰ ਜੜੀ ਬੂਟੀ ਦਾ ਤਾਂ ਉਹਨਾਂ ਦਾ ਮੈਨੂੰ ਲੱਗਦਾ ਦੇਸੀ ਜਿਹਾ ਤਰੀਕਾ ਲਾ ਲਿਆ, ਜਿਵੇਂ ਪਾਣੀ ਆ ਰਿਹਾ, ਹੁਣ ਇਹ ਪਾਣੀ ਭਰ ਜਾਏਗਾ, ਵਿੱਚ ਹੀ ਦੱਬ ਜਾਣੀ ਹੈ।
ਦਬ ਨਹੀਂ ਜਾਣੀ ਜੀ, ਇਹ ਬੂਟੀ ਵੱਧ ਜੇਗੀ। ਇਹ ਵਧਣ ਵੱਧ ਕਰਕੇ ਜੇ ਚਾਰ ਫੁੱਟ ਪਾਣੀ ਭਰੋਗੇ, ਬੂਟੀ ਪੰਜ ਫੁੱਟ ਤੱਕ ਚਲੀ ਜਾਏਗੀ। ਇਹ ਤਾਂ ਇੱਕ ਸਮੇਂ ਪਾਣੀ ਤੋਂ ਉੱਪਰ ਆ ਜਾਏਗੀ ਬੂਟੀ, ਫਿਰ ਕਿਸ਼ਤੀਆਂ ਕਿੱਥੇ ਚੱਲਣਗੀਆਂ? ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ ਸ਼ਹਿਰ ਦਾ ਦਿਲ ਹੈ, ਲੋਕਾਂ ਦੀ ਖੂਬਸੂਰਤੀ ਦਾ ਰਾਜ ਹੈ, ਸਿਹਤ ਦੀ ਖੂਬਸੂਰਤੀ ਦਾ ਰਾਜ ਹੈ। ਇਹਨੂੰ ਕਿਸੇ ਕੰਪਨੀ ਨੂੰ ਠੇਕੇ 'ਤੇ ਦੇ ਦਿਓ ਅਗਰ ਤੁਹਾਨੂੰ ਤੋਂ ਮੇਨਟੇਨ ਨਹੀਂ ਹੁੰਦੀ। ਕਿਸੇ ਕੰਪ
ਪਰ ਸ਼ਹਿਰ ਦੇ ਦਿਲ ਦੇ ਵਿੱਚ ਮੈਂ ਵੇਖਿਆ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ, ਲੋਕ ਸ਼ਰਾਬ ਪੀ ਰਹੇ ਨੇ ਦਿਲ 'ਚ ਬੈਠ ਕੇ।
ਦੇਖੋ ਜੀ, ਕਿਤੇ ਨਾ ਕਿਤੇ ਜਿਵੇਂ ਆਪਾਂ ਸੜਕਾਂ 'ਤੇ ਭਿਖਾਰੀ ਬੈਠੇ ਨੇ, ਜਾਂ ਤੁਸੀਂ ਮਾਲ ਰੋਡ 'ਤੇ ਚਲੇ ਜਾਓ, ਝੁੱਗੀਆਂ ਪਾਈ ਬੈਠੇ ਨੇ ਭਿਖਾਰੀ, ਜਾਂ ਇਹੋ ਜਿਹੀਆਂ ਥਾਵਾਂ 'ਤੇ ਬੜੇ ਵੱਡੇ ਅਪਰਾਧੀ ਵੀ ਬੈਠ ਸਕਦੇ ਨੇ, ਕਿਉਂਕਿ ਇਹ ਇਹੋ ਜਿਹੀਆਂ ਥਾਵਾਂ ਤਾਂ ਲੱਭਦੇ ਨੇ ਅਪਰਾਧੀ ਜਿਹੜੇ ਕਿ ਪੁਲਿਸ ਤੋਂ ਲੁੱਕ ਕੇ ਬੈਠੇ ਰਹਿੰਦੇ ਨੇ। ਔਰ ਜਿਹੋ ਜਿਹੋ ਜਿਹੀ ਟੂਰਿਸਟ ਪਲੇਸ ਹੈ, ਜਿਸ ਤਰ੍ਹਾਂ ਦੀ ਇਹ ਥਾਂ ਹੈ, ਇੱਥੇ ਅਪਰਾਧੀ ਅਗਰ ਇਸ ਤਰ੍ਹਾਂ ਦੀ ਸ਼ਰਾਬ ਪੀ ਕੇ ਬੈਠਣਗੇ ਤਾਂ ਕੋਈ ਕਾਰਾ ਵੀ ਕਰ ਸਕਦੇ ਨੇ।
ਧਾਰਮਿਕ ਸਥਾਨ ਤੇ ਵੜਦੇ ਨੇ, ਫਿਰ ਬੇਅਦਬੀ ਦੀ ਗੱਲ ਆ ਜਾਂਦੀ।
ਦੇਖੋ ਜੀ, ਬਿਲਕੁਲ ਧਿਆਨ ਰੱਖਣਾ ਚਾਹੀਦਾ ਇਸ ਗੱਲ ਦਾ, ਕਿਉਂਕਿ ਬਹੁਤ ਹੀ ਇਤਿਹਾਸਿਕ ਮਾਤਾ ਦਾ ਮੰਦਿਰ ਹੈ, ਬਹੁਤ ਸ਼ਰਧਾ ਲੋਕਾਂ ਦੀ, ਅਤੇ ਉਸ ਉਹਦੇ ਆਸ-ਪਾਸ ਤਾਂ ਵੈਸੇ ਹੀ ਬਹੁਤ ਜ਼ਿਆਦਾ ਸਫਾਈ ਚਾਹੀਦੀ ਹੈ। ਔਰ ਮੈਂ ਕਹਿੰਦਾ ਧਾਰਮਿਕ ਸਥਾਨ ਦਾ, ਸਾਹਮਣੇ ਓਮੈਕਸ ਮਾਲ ਦਾ, ਇੱਧਰ ਡਿਸਟ੍ਰਿਕਟ ਕੋਰਟ ਦਾ, ਸਾਰੀ ਚੀਜ਼ ਦਾ ਤਾਂ ਫਾਇਦਾ ਹੀ ਇੰਨਾ ਲੈਣਾ ਚਾਹੀਦਾ ਸਰਕਾਰ ਨੂੰ ਕਿ ਇੱਥੇ ਟੂਰਿਸਟ ਨੂੰ ਪ੍ਰਫੁੱਲਿਤ ਕਰਨਾ ਚਾਹੀਦਾ। ਇੱਥੇ ਆਲਰੇਡੀ ਹਜ਼ਾਰਾਂ ਦੀ ਤਾਦਾਦ 'ਚ ਲੋਕ ਆਉਂਦੇ ਨੇ, ਜੇ ਇੱਥੇ ਲੀਕ ਲੇਕ ਬਣ ਜਾਂਦੀ ਹੈ ਤਾਂ ਤੁਸੀਂ ਇਹਨੂੰ ਸੁਖਨਾ ਲੇਕ ਤੋਂ ਵੀ ਵੱਧ ਕਾਮਯਾਬ ਹੁੰਦਾ ਦੇਖੋਗੇ।
ਤੁਸੀਂ ਟੀਮ ਦਾ ਹਿੱਸਾ, ਸਾਡੇ ਜਿਹੜੇ ਐਮ ਐਲ ਏ ਸਾਹਿਬ ਹੈਗੇ ਨੇ ਜੀਤਪਾਲ ਸਿੰਘ ਕੋਹਲੀ ਨੂੰ ਦੱਸਿਆ ਹੈਗਾ, ਉਹ ਇੱਥੇ ਦੇ ਵਾਸਨੀਕ ਨੇ, ਇੱਥੇ ਆਉਂਦੇ ਨੇ ਰੋਜ਼ਾਨਾ, ਤਕਰੀਬਨ ਘੁੰਮਦੇ ਹੈਗੇ ਨੇ। ਇਹ ਜਿਹੜੀ ਚੀਜ਼ਾਂ ਸਾਨੂੰ ਅੱਜ ਇੱਥੇ ਅੰਦਰ ਐਂਟਰ ਹੁੰਦੇ ਸਾਰ ਦੇਖੀਆਂ, ਝੀਲ ਜਗ੍ਹਾ ਜਗ੍ਹਾ ਤੋਂ ਖੋਰਾ ਕਰ ਰਹੀ ਹੈ, ਜਗ੍ਹਾ ਜਗ੍ਹਾ ਤੋਂ ਖੋਖਲੀ ਹੋਈ ਪਈ ਹੈ, ਸਫਾਈ ਇਹਦੀ ਨਹੀਂ ਹੋਈ, ਪਾਣੀ ਗੰਦਾ ਆ ਰਿਹਾ, ਪਾਣੀ ਗਿਰਦੇ ਸਾਰ ਝੱਗ ਬਣ ਰਹੀ ਹੈਗੀ ਹੈ। ਇਹ ਸਾਰਾ ਕੁਝ ਸਾਨੂੰ ਵਿਖ ਗਿਆ, ਕੀ ਉਹ ਧਿਆਨ ਨਹੀਂ ਦੇ ਰਹੇ ਹੈਗੇ?
ਦੇਖੋ, ਉਹਨਾਂ ਦੀ ਨੌਲੇਜ 'ਚ ਜ਼ਰੂਰ ਲਿਆਂਦਾ ਗਿਆ, ਔਰ ਮੈਂ ਮਾਨਯੋਗ ਕੱਲ੍ਹ ਸਾਡੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਬੈਠਣਗੇ, ਅਸੀਂ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ ਕਿ ਇਹ ਇਹਨੂੰ ਸਫਾਈ ਕਰਾ ਕੇ ਪਾਣੀ ਨੂੰ ਛੱਡਿਆ ਜਾਵੇ, ਨਹੀਂ ਤਾਂ ਬੰਦ ਕੀਤਾ ਜਾਵੇ। ਔਰ ਮੈਂ ਕਹਾਂਗਾ ਤੁਸੀਂ ਮਾਨਯੋਗ ਡੀ ਸੀ ਸਾਹਿਬ ਦੇ ਧਿਆਨ 'ਚ ਵੀ ਲਿਆਓ, ਕਿਉਂਕਿ ਕਈ ਵਾਰੀ ਉੱਪਰਲੇ, ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੁਕਮ ਕਰਨਾ, ਮੰਤਰੀਆਂ ਦਾ ਕੰਮ ਹੁੰਦਾ ਹੁਕਮ ਕਰਨਾ, ਕੰਮ ਅੱਗੇ ਪ੍ਰਸ਼ਾਸਨ ਨੇ ਕਰਨਾ। ਹੋ ਸਕਦਾ ਡੀ ਸੀ ਸਾਹਿਬ ਦੀ ਨੌਲੇਜ 'ਚ ਨਾ ਹੋਵੇ, ਥੱਲੇ ਪ੍ਰਸ਼ਾਸਨਿਕ ਅਧਿਕਾਰੀ ਅਣਗਹਿਲੀ ਕਰ ਰਹੇ ਹੋਣ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅਣਗਹਿਲੀ ਤਾਂ ਬਿਲਕੁਲ ਸਾਫ਼ ਹੈ। ਜਦੋਂ ਮੈਂ ਇੱਥੇ ਆਇਆ ਤੇ ਨਿਊਜ਼ ਕਰਨ ਲੱਗਿਆ ਤਾਂ ਉਸ ਵੇਲੇ ਇਸ ਝੀਲ ਦੇ ਵਿੱਚ ਬੱਚੇ ਗੁੱਲੀ ਡੰਡਾ ਖੇਡਣ ਵਾਸਤੇ ਉਤਰੇ ਹੋਏ ਸਨ। ਉਧਰੋਂ ਪਾਣੀ ਚੱਲ ਰਿਹਾ, ਪਾਣੀ ਦਾ ਬਹਾਅ ਵੱਧ ਗਿਆ ਤਾਂ ਫਿਰ ਬੱਚਿਆਂ ਦਾ ਕੀ ਬਣੂ?
ਦੇਖੋ, ਇਹ ਤਾਂ ਨੈਚੁਰਲੀ ਗੱਲ ਹੈ ਵੀ ਬੱਚਿਆਂ ਨੇ ਬਿਮਾਰ ਹੋਣਾ, ਬੱਚੇ ਇੱਥੇ ਖੇਡਦੇ ਨੇ, ਔਰ ਜਦੋਂ ਇਹ ਪਾਣੀ ਗੰਦਾ ਹੋ ਗਿਆ ਨਾ, ਭਿਆਨਕ ਬਿਮਾਰੀਆਂ ਦਾ ਕਾਰਨ ਵੀ ਬਣਦਾ। ਅਸੀਂ ਜਦੋਂ ਵਕੀਲ ਸਾਹਿਬਾਨ ਚੈਂਬਰਾਂ 'ਚ ਵੀ ਬੈਠਦੇ ਨੇ ਤੇ ਮੱਛਰਾਂ ਦੀ ਭਰਮਾਰ ਹੋ ਜਾਂਦੀ ਹੈ ਗਰਮੀਆਂ ਦੇ ਵਿੱਚ ਅੰਦਰ ਚੈਂਬਰਾਂ ਦੇ, ਤੇ ਮੈਂ ਕਹਿੰਦਾ ਗੁੱਡ ਨਾਈਟ ਲਾ ਕੇ ਬਹਿਣਾ ਪੈਂਦਾ ਮੈਂ ਵਕੀਲਾਂ ਨੂੰ। ਸੋ ਕਿਤੇ ਨਾ ਕਿਤੇ ਸਰਕਾਰਾਂ ਅਣਗਹਿਲੀ ਕਰ ਰਹੀਆਂ ਨੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੀਆਂ ਨੇ। ਸਿਹਤ ਮਹਿਕਮੇ ਨੂੰ ਧਿਆਨ ਦੇਣਾ ਚਾਹੀਦਾ, ਡਰੇਨਜ ਵਿਭਾਗ ਨੂੰ ਧਿਆਨ ਦੇਣਾ ਚਾਹੀਦਾ, ਜਿਹੜੇ ਵੀ ਸੰਬੰਧਿਤ ਮਹਿਕਮੇ ਨੇ, ਕਾਰਪੋਰੇਸ਼ਨ, ਜਿਹੜੇ ਅਫਸਰ ਇਹ 'ਚ ਨੈਗਲੀਜੈਂਸ ਪਾਈ ਜਾਂਦੀ ਉਹ ਅਫਸਰਾਂ ਦੀ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ ਕਿੰਨੇ ਟੂਰਿਸਟ
ਕਾਰਵਾਈ ਤਾਂ ਦੇਖਿਆ, ਪਿਛਲੇ ਦਿਨ ਤੁਹਾਡੀ ਖਬਰਾਂ ਦੇ ਅਸਰ ਨਾਲ ਇੱਕ ਅਫਸਰ ਬਦਲਿਆ ਵੀ ਗਿਆ।
ਆ, ਬਿਲਕੁਲ ਇਹਨੇ ਬਦਲੀ ਹੋਈ ਹੈ, ਉਹਨਾਂ ਦੀ ਬਦਲੀ ਹੋਈ ਹੈ। ਮੈਂ ਕਹਿੰਦਾ ਹੋਰ ਵੀ ਵੱਖ-ਵੱਖ ਮਹਿਕਮਿਆਂ ਦੀ ਵੀ, ਜਿਨ੍ਹਾਂ ਨੇ ਇੱਥੇ ਪੰਜ ਕਰੋੜ ਚਾਰ ਲੱਖ ਰੁਪਇਆ ਲਾਇਆ, ਟੂਰਿਸਟ ਪਲੇਸ ਬਣਾਇਆ, ਉਸ ਤੋਂ ਬਾਅਦ ਮੇਨਟੇਨ ਨਹੀਂ ਕੀਤਾ, ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਿੰਨੇ ਪੈਸੇ ਖਾਧੇ ਗਏ, ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ ਲੋਕ ਤਾਂ ਘੁੰਮਣ ਆ ਰਹੇ ਨੇ, ਉੱਧਰ ਖੜ੍ਹੇ ਨੇ ਟੂਰਿਸਟ, ਇੱਧਰ ਖੜ੍ਹੇ ਨੇ, ਤੁਸੀਂ ਇਹਨਾਂ ਦੇ ਵਿਊ ਲਓ, ਲੋਕ ਤਾਂ ਹਜੇ ਵੀ ਘੁੰਮਣ ਆ ਰਹੇ ਨੇ।
ਬੱਚੇ ਦੇਖੋ ਛੋਟੇ ਛੋਟੇ ਪਹੁੰਚੇ ਹੋਏ ਨੇ ਇੱਥੇ। ਸੋ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈਗਾ ਇੱਥੇ ਪਹੁੰਚਿਆ ਹੋਇਆ ਹੈਗਾ, ਬੱਚੇ ਘੁੰਮ ਰਹੇ ਨੇ, ਲੋਕ ਘੁੰਮ ਰਹੇ ਨੇ, ਟੂਰਿਸਟ ਘੁੰਮ ਰਹੇ ਹੈਗੇ ਨੇ। ਆਪਾਂ ਹੋਰ ਗੱਲ ਲੋਕਾਂ ਨਾਲ ਵੀ ਗੱਲਬਾਤ ਕਰਦੇ, ਇੱਥੇ ਪਹੁੰਚੇ ਹੋਏ ਨੇ, ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਵਿਕਰਮ ਸਿੰਘ,
ਵਿਕਰਮ ਸਿੰਘ ਜੀ, ਕਿੱਥੋਂ ਆਏ ਹੋ?
ਪਿੰਡ ਦਬਲਾਨ ਤੋਂ।
ਤੇ ਇੱਥੇ ਤੁਸੀਂ ਮੱਥਾ ਟੇਕਣ ਆਏ ਸੀਗੇ?
ਹਾਂ, ਅਸੀਂ ਇੱਥੇ ਕੰਮ ਆਏ ਸੀ ਮੱਥਾ ਟੇਕਣ, ਅਤੇ ਜਦੋਂ ਆਹ ਮੱਥਾ ਟੇਕਣ ਤੋਂ ਬਾਅਦ ਮਾਹੌਲ ਦੇਖਿਆ ਤਾਂ ਫਿਰ ਥੋੜ੍ਹਾ ਜਿਹਾ ਹੋਇਆ ਕਿ ਇਹਦਾ ਸ਼ਾਇਦ ਇਹਦੀ ਮਤਲਬ ਹਾਲਾਤ ਸੁਧਰ ਸਕਦੇ ਨੇ, ਪਰ ਇਹ ਸੁਧਾਰਨਾ ਚਾਹੁੰਦੇ ਹੀ ਨਹੀਂ।
ਜੀ।
ਅਤੇ ਇੱਕ ਪਾਸੇ ਇੱਥੇ ਤਿਰੰਗਾ ਲਹਿਰਾ ਰਿਹਾ ਅਤੇ ਉਹਦੇ ਆਲੇ ਦੁਆਲੇ ਇਹੋ ਜਿਹਾ ਮਾਹੌਲ ਦੇਖ ਕੇ ਬੜਾ ਮਤਲਬ ਮਨ ਨੂੰ ਠੇਸ ਪਹੁੰਚਦੀ ਹੈ ਵੀ ਇਹੋ ਜਿਹੇ ਹਾਲਾਤ ਨੇ ਇੱਕ ਤਿਰੰਗੇ ਦੇ ਛੱਬੀ ਜਨਵਰੀ ਨੂੰ ਪੰਦਰਾਂ ਅਗਸਤ ਤੋਂ ਬਿਨਾਂ ਇਹਨਾਂ ਨੂੰ ਤਿਰੰਗਾ ਦਿਖਦਾ ਹੀ ਨਹੀਂ ਕਦੇ। ਅਤੇ ਥੋੜ੍ਹਾ ਜਿਹਾ ਇਹ ਆ ਵੀ ਇਹਦੀ ਹਾਲਤ ਸੁਧਰੇ, ਜਿੱਥੋਂ ਆਮਦਨ ਦਾ ਸਾਧਨ ਆ ਉੱਥੇ ਆਮਦਨ ਲੱਗ ਰਹੀ ਆ, ਇਹਨਾਂ ਦਾ ਇਨਕਮ ਸੋਰਸ ਇੱਥੇ ਵੱਧ ਸਕਦਾ, ਪਰ ਇਹ ਉਹਨੂੰ ਉੱਪਰ ਰੁਚੀ ਦਿਖਾ ਨਹੀਂ ਰਹੇ। ਮਹਿਕਮਾ ਪਤਾ ਨਹੀਂ ਹੁਣ ਕੀ ਕਰ ਰਿਹਾ, ਕਿੱਥੇ ਪਏ ਨੇ ਇਹ, ਕੀ ਕਰ ਰਹੇ ਨੇ ਇਹਨਾਂ ਦੇ।
ਕੋਈ ਸਮਾਂ ਸੀ ਇੱਥੇ ਇੱਕ ਉਹ ਕਿਸ਼ਤੀ ਪਈ ਹੈ ਜਿਹੜੀ ਹੁਣ ਵੀਰਾਨ ਹੋਈ, ਉਹ ਇੱਥੇ ਕਿਸ਼ਤੀਆਂ ਚੱਲਦੀਆਂ ਸੀਗੀਆਂ, ਲੋਕ ਕਿਸ਼ਤੀਆਂ 'ਚ ਘੁੰਮਦੇ ਸੀ। ਕੀ ਦੁਬਾਰਾ ਉੱਦਾਂ ਦਾ ਹੋਣਾ ਚਾਹੀਦਾ?
ਅਤੇ ਅਸੀਂ ਤਾਂ ਕਹਿੰਦੇ ਹੋਣਾ ਚਾਹੀਦਾ ਵੀ ਇਹ ਕਿਸ਼ਤੀਆਂ ਇੱਕ ਦੋ ਕੀ ਇੱਥੇ ਦਸ ਪੰਦਰਾਂ ਕਿਸ਼ਤੀਆਂ ਵੀ ਹੋਣੀਆਂ ਚਾਹੀਦੀਆਂ ਨੇ, ਇੱਥੇ ਹੱਟਾਂ ਲਾਉਣੀਆਂ ਚਾਹੀਦੀਆਂ ਨੇ, ਇਹਨਾਂ ਦਾ ਆਮਦਨ ਦਾ ਸਾਧਨ ਵਧੀਆ ਹੋਣਾ ਚਾਹੀਦਾ ਅਤੇ ਇਹਦਾ ਸਰਕਾਰ ਨੂੰ ਵੀ ਫਾਇਦਾ, ਇਹਦਾ ਆਮ ਲੋਕਾਂ ਨੂੰ ਤਾਂ ਕੋਈ ਫਾਇਦਾ ਨਹੀਂ। ਅਤੇ ਜੇ ਕੋਈ ਹੈਰੀਟੇਜ ਦਾ ਇੱਥੇ ਸਹੂਲਤ ਬਣ ਰਹੀ ਆ ਤਾਂ ਉਹਦਾ ਵਧੀਆ ਹੀ ਆ। ਅਤੇ ਅਸੀਂ ਤਾਂ ਕਹਿੰਦੇ ਹਾਂ ਵੀ ਸੁਖਨਾ ਲੇਕ ਦੇ ਬਰਾਬਰ ਦੀ ਲੇਕ ਆ ਇਹ, ਕੋਈ ਹਰੇਕ ਸ਼ਹਿਰਾਂ 'ਚ ਤਾਂ ਲੇਕਾਂ ਹੈ ਨਹੀਂ ਇਹ ਵੀ। ਅਤੇ ਵਧੀਆ ਇਹ ਸਾਧਨ ਇੱਕ ਆਮਦਨ ਦਾ ਹੋ ਸਕਦਾ ਇੱਥੇ, ਵੈਸੇ ਵੀ ਰੁਜ਼ਗਾਰ ਵੀ ਕਿਸੇ ਨੂੰ ਮਿਲ ਸਕਦਾ ਜੇ ਹੱਟਾਂ ਕੋਈ ਲਾਵੇ ਤਾਂ ਉਹ ਇੱਕ ਬੈਨੀਫਿਟ ਸਰਕਾਰ ਦਾ ਵੀ ਹੈ ਅਤੇ ਆਮ ਪਬਲਿਕ ਨੂੰ ਰੁਜ਼ਗਾਰ ਵੀ ਮਿਲ ਸਕਦਾ ਉਹਦਾ।
ਬਿਲਕੁਲ, ਜਿਹੜੇ ਲੋਕ ਇੱਥੇ ਘੁੰਮਣ ਆਏ ਹੋਏ ਸੀਗੇ ਉਹਨਾਂ ਦਾ ਕਹਿਣਾ ਹੈਗਾ ਕਿ ਸਰਕਾਰ ਜੇ ਇਹਦਾ ਲਾਹਾ ਚੱਕੇ ਤਾਂ ਇੱਥੇ ਰੁਜ਼ਗਾਰ ਵੀ ਮਿਲ ਸਕਦਾ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਵਿੰਦ ਪਾਲ ਹੈ ਜੀ ਅਤੇ ਬਾਈ ਕਿੱਤਾ ਮੈਂ ਐਡਵੋਕੇਟ ਹਾਂ ਡਿਸਟ੍ਰਿਕਟ ਪਟਿਆਲਾ 'ਚ, ਵੀਹ ਸਾਲ ਹੋ ਗਏ ਮੈਨੂੰ। ਅਤੇ ਮੈਂ
ਤੁਸੀਂ ਵੀ ਕਾਨੂੰਨ ਮਾਹਿਰ ਹੋ ਤੇ ਤੁਹਾਡੇ ਕੋਲ ਲੋਕ ਇੱਥੇ ਕੋਰਟ 'ਚ ਆਉਂਦੇ ਹੋਣੇ ਹੈ, ਕਦੀ ਗੱਲ ਹੁੰਦੀ ਹੈ ਵੀ ਯਾਰ ਅਸੀਂ ਆਏ ਤਾਂ ਕੰਮ ਸੀਗੇ ਲੇਕਿਨ ਸਾਹਮਣੇ ਝੀਲ ਦੇਖ ਕੇ ਦਿਲ ਕੀਤਾ ਵੀ ਝੀਲ 'ਚ ਘੁੰਮਿਆ ਜਾਵੇ, ਪਰ ਝੀਲ ਵੀਰਾਨ ਪਈ ਹੈ?
ਦੇਖੋ ਜੀ, ਮੈਨੂੰ ਇਹ ਮਹਿਸੂਸ ਹੁੰਦਾ ਵੀ ਹਰ ਪਟਿਆਲਾ ਸ਼ਹਿਰ ਦਾ ਵਾਸੀ ਜਿਹੜਾ ਇੱਥੇ ਹਫ਼ਤੇ ਬਾਅਦ ਜਾਂ ਦੋ ਚਾਰ ਦਿਨਾਂ ਬਾਅਦ ਆਉਂਦਾ, ਉਹਦਾ ਮਨ ਜ਼ਰੂਰ ਦੁਖੀ ਹੁੰਦਾ ਹੋਣਾ ਵੀ ਸਾਡੀ ਜਿਹੜੀ ਇਹ ਰਜਿੰਦਰਾ ਲੇਕ ਹੈ, ਇਹਦਾ ਇਹ ਹਾਲ ਹੈ। ਅਤੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹਦਾ ਧਿਆਨ ਰੱਖਿਆ ਜਾਵੇ, ਇਹਨੂੰ ਐਸਾ ਬਣਾ ਦਿੱਤਾ ਜਾਵੇ ਵੀ ਲੱਗੇ ਹਾਂਜੀ ਸੁਖਨਾ ਲੇਕ ਵਰਗੀ ਲੇਕ ਹੈ ਸਾਡੀ ਪਟਿਆਲਾ ਸ਼ਹਿਰ ਦੀ।
ਸੁੰਦਰੀਕਰਨ ਦੇ ਨਾਮ ਦੇ ਉੱਪਰ ਜਿੰਨੇ ਵਾਰੀ ਵੀ ਸਰਕਾਰਾਂ ਆਈਆਂ ਨੇ, ਉਨੇ ਵਾਰੀ ਗ੍ਰਾਂਟਾਂ ਮਿਲੀਆਂ ਨੇ। ਇਸ ਵਾਰ ਫਿਰ ਗ੍ਰਾਂਟ ਹੈਗੀ ਹੈ ਤੇ ਹੁਣ ਤੁਸੀਂ ਲੱਗ- ਲੱਗਦਾ ਵੀ ਉਹ ਗ੍ਰਾਂਟਾਂ ਦਾ ਕੋਈ ਫਾਇਦਾ ਹੋਏਗਾ?
ਦੇਖੋ ਜੀ, ਮੈਨੂੰ ਇਹ ਮਹਿਸੂਸ ਹੁੰਦਾ ਵੀ ਸਰਕਾਰਾਂ ਅਤੇ ਉਹਨਾਂ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹ ਸਿਰਫ ਨਾਮ ਵਾਸਤੇ ਦੋ ਦਿਨਾਂ ਵਾਸਤੇ ਉਰੇ ਆ ਕੇ ਗੇੜਾ ਮਾਰ ਕੇ ਚਲੇ ਜਾਂਦੇ ਨੇ ਅਤੇ ਪੈਸੇ ਦਾ ਕਿ ਕਿੱਦਾਂ ਉਹ ਇਸਤੇਮਾਲ ਕਰਦੇ, ਉਹ ਉਹਨਾਂ ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ। ਅਸੀਂ ਆਮ ਸ਼ਹਿਰੀ ਹਾਂ, ਸਾਨੂੰ ਇਸ ਬਾਰੇ ਕੁਛ ਨਹੀਂ ਪਤਾ।
ਸੋ ਕਹਿਣਾ ਹੈ ਵਕੀਲ ਸਾਹਿਬ ਦਾ ਕਿ ਅਸੀਂ ਆਮ ਸ਼ਹਿਰੀ ਹਾਂ, ਸਾਨੂੰ ਇਹਦੇ ਬਾਰੇ ਬਹੁਤਾ ਨਹੀਂ ਪਤਾ ਹੈਗਾ। ਰਜਿੰਦਰਾ ਲੇਕ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਤੇਰਾਂ ਫਰਵਰੀ ਨੂੰ ਸ਼ੁਰੂ ਹੋਣ ਜਾ ਰਹੀ ਹੈ। ਉਹਦੇ ਬਾਹਰ ਦਾ ਇਹ ਦ੍ਰਿਸ਼ ਹੈ, ਜਿੱਥੇ ਪੂਰੀ ਰੋਡ ਦੇ ਉੱਪਰ ਮੇਲੇ ਵਰਗਾ ਮਾਹੌਲ ਬਣਿਆ ਹੋਇਆ। ਰੇਹੜੀਆਂ ਫੜੀਆਂ ਇੱਥੇ ਅਕਸਰ ਲੱਗ ਲੱਗਦੀਆਂ ਨੇ। ਕੋਈ ਦਿਨ ਤਿਉਹਾਰ ਹੁੰਦਾ ਹੈ, ਤਹਿਸੀਲ ਹੋਣ ਦੇ ਨਾਲ ਹੋਣ ਕਰਕੇ ਵੀ ਇੱਥੇ ਭੀੜ ਭਾੜ ਵਾਲਾ ਇਲਾਕਾ ਰਹਿੰਦਾ ਹੈਗਾ। ਤੇ ਅੱਜ ਸ਼ਨੀਵਾਰ ਹੋਣ ਕਰਕੇ ਜੇ ਰੇ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਇਹ ਦੁਕਾਨਦਾਰੀ ਚੱਲ ਰਹੀ ਹੈਗੀ ਹੈ, ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ। ਆਪਾਂ ਇਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ, ਕਿਉਂਕਿ ਹਜ਼ਾਰਾਂ ਦੀ ਤਾਦਾਦ ਤਾਦਾਦ ਵਿੱਚ ਲੋਕ ਇੱਥੇ ਪਹੁੰਚਦੇ ਨੇ ਤੇ ਕਾਰੋਬਾਰ ਇੱਥੇ ਚੱਲਦਾ ਹੈਗਾ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰਸਾਦ ਸਿੰਘ ਹੈ ਜੀ।
ਗੁਰਪ੍ਰਸਾਦ, ਅ, ਇੱਥੇ ਤੁਸੀਂ ਦੁਕਾਨ ਲਗਾਈ ਹੋਈ ਹੈ।
ਆਜੀ ਵੀਰ ਜੀ, ਦੁਕਾਨ ਲਾਈ ਹੈ।
ਜੇਕਰ ਇਹ ਝੀਲ ਚੱਲ ਜਾਂਦੀ ਹੈ ਤਾਂ ਕਿੰਨਾ ਕੁ ਫਾਇਦਾ ਹੋਏਗਾ?
ਝੀਲ ਤੇ ਚੱਲਣੀ ਚਾਹੀਦੀ ਹੈ ਵੀਰ ਜੀ, ਬੜੀ ਸਮੈਲ ਆਉਂਦੀ ਹੈ, ਪਾਣੀ ਖੜਿਆ ਵਾ ਜੀ, ਮੁਸ਼ਕ ਆਉਂਦੀ ਵੀ ਹੈ ਬੜੀ। ਤੇ ਜੇ ਚੱਲੇਗੀ ਤੇ ਫਾਇਦਾ, ਸਾਡਾ ਰੁਜ਼ਗਾਰ ਚੱਲ ਪਏਗਾ ਜੀ। ਹੁਣ ਵਿਹਲੇ ਬੈਠੇ ਆ, ਕੋਈ ਗਾਹਕ ਨਹੀਂ ਆਉਂਦਾ। ਇੱਕ ਬੱਸ ਸਟੈਂਡ ਚਲਾ ਗਿਆ ਦੂਰ, ਉਹਦੇ ਨਾਲ ਕੰਮ ਦਾ ਫਰਕ ਪੈ ਗਿਆ। ਹੋਰ ਹੁਣ ਸਵੇਰ ਦਾ ਸੌ ਰੁਪਈਆ ਵੱਟਿਆ ਪਿਆ ਜੀ, ਕੰਮ ਜਮੀ ਜ਼ੀਰੋ ਹੈ ਜੀ।
ਜਿਸ ਵੇਲੇ ਬੱਸ ਅੱਡਾ ਸੀ, ਉਸ ਵੇਲੇ ਕਿੰਨਾ ਕੁ ਫਾਇਦਾ ਸੀ?
ਉਸ ਟਾਈਮ ਠੀਕ ਸੀ ਜੀ, ਰੁਪਈਆ ਹਜ਼ਾਰ ਦੋ ਹਜ਼ਾਰ ਰੁਪਇਆ ਬਣ ਜਾਂਦਾ ਸੀ। ਹੁਣ ਤੇ ਜਮੇ ਹੀ ਕੋਈ ਨਹੀਂ, ਵਿਹਲੇ ਬੈਠੇ ਆ। ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਬਾਜ਼ਾਰ ਦਾ ਹਾਲ, ਦੇਖ ਲਓ ਤੁਸੀਂ ਕੀ ਹਾਲ ਹੈ ਜੀ।
ਤੇ ਹੁਣ ਲੱਗਦਾ ਵੀ ਆਸ ਲੱਗਦੀ ਹੈ ਵੀ ਜੇ ਝੀਲ ਚੱਲਦੀ ਹੈ ਕੋਈ ਫਾਇਦਾ ਹੋਏਗਾ?
ਜੇ ਚੱਲੇਗੀ, ਕੋਈ ਵਧੀਆ ਬਣੇਗੀ, ਕੋਈ ਕੋਈ ਸੰਗਤ ਆਏਗੀ, ਗਾਹਕ ਆਉਣਗੇ, ਘੁੰਮਣਗੇ ਫਿਰਨਗੇ ਤੇ ਕੋਈ ਸਾਡੇ ਕੋਲ ਹੀ ਆਉਣਗੇ ਜੀ। ਸਾਡੇ ਕੋਲ ਆਉਣਗੇ, ਦੋ ਚਾਰ ਪੈਸੇ ਸਾਡੇ ਹੀ ਬਣਨਗੇ ਜੀ।
ਸੋ ਤੁਸੀਂ ਦੇਖ ਸਕਦੇ ਹੋ ਦੁਕਾਨਦਾਰੀ ਕਰ ਰਹੇ ਨੇ ਲੋਕ ਇੱਥੇ, ਤੇ ਇਹਨਾਂ ਤੋਂ ਪੁੱਛਿਆ ਸੀ ਕਿ ਕੋਈ ਫਾਇਦਾ ਹੋਏਗਾ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਆਪਣਾ ਹੀਰਾ ਸਿੰਘ ਜੀ।
ਹੀਰਾ ਸਿੰਘ ਜੀ, ਇੱਥੇ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਅਸੀਂ ਵੀ ਇਹਦਾ ਬਹੁਤ ਜਗ੍ਹਾ ਕਰ ਰਹੇ ਹਾਂ ਆਪਾਂ ਕੰਮ ਬੜੀ ਦੇਰ ਤੋਂ। ਹਾਂਜੀ, ਇਹ ਝੀਲ ਚੱਲਣੀ ਚਾਹੀਦੀ ਹੈ। ਆਪਣਾ ਨਾਮ ਕੀ ਰੌਣਕ ਮੇਲਾ, ਬੱਚੇ ਆਉਣ, ਆਪਣਾ ਨਾਮ ਕੀ ਅਸੀਂ ਕਹਿੰਦੇ ਹਾਂ ਸਗੋਂ ਤਾਂ ਕੰਮ ਚੱਲੇ। ਅਤੇ ਇੱਕ ਤਾਂ ਬੱਸ ਸਟੈਂਡ ਨੇ ਬਹੁਤ ਕੰਮ ਖਰਾਬ ਕਰਤਾ ਅਤੇ ਰੇਲਵੇ ਸਟੇਸ਼ਨ ਰਹਿ ਗਿਆ, ਬੱਸ ਸਟੈਂਡ ਦੂਰ ਚਲਾ ਗਿਆ ਅਤੇ ਹੁਣ ਸੰਗਤ ਹੁਣ ਬਹੁਤ ਘੱਟ ਗਈ ਅਤੇ ਝੀਲ ਚੱਲਣੀ ਚਾਹੀਦੀ ਹੈ। ਬਹੁਤ ਸਮੈਲ ਆ ਰਹੀ ਹੈ ਅਤੇ ਸਾਡਾ ਵੀ ਕੰਮ ਚੱਲੇ ਜੀ।
ਸੋ ਜਿਹੜੇ ਇੱਥੇ ਦੁਕਾਨਦਾਰੀ ਕਰ ਰਹੇ ਨੇ, ਉਹ ਸਮੈਲ ਕਾਰਨ ਕਹਿੰਦੇ ਬਿਮਾਰੀ ਹੋਣ ਦਾ ਖਤਰਾ ਹੈਗਾ, ਇਸ ਕਰਕੇ ਇੱਥੇ ਉਹ ਕਹਿੰਦੇ ਕਿ ਝੀਲ ਚੱਲਣੀ ਚਾਹੀਦੀ ਹੈਗੀ ਆ। ਤੇ ਤੁਸੀਂ ਦੂਰ ਤੱਕ ਜੇ ਨਿਗਾਹ ਮਾਰੀਏ ਤਾਂ ਇਸੇ ਤਰ੍ਹਾਂ ਰੇਹੜੀਆਂ ਫੜੀਆਂ ਹੋਈਆਂ ਲੱਗੀਆਂ ਹੋਈਆਂ ਤੁਸੀਂ ਵੇਖੋਗੇ। ਤੇ ਇੱਥੇ ਤਹਿਸੀਲ ਨਾਲ ਹੋਣ ਕਰਕੇ ਤਹਿਸੀਲ ਦੇ ਬਾਹਰ ਜਿਹੜੇ ਟਾਈਪਰਾਈਟਰ ਹੈਗੇ ਨੇ, ਉਹ ਬੈਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਆਪਾਂ। ਤਸਵੀਰਾਂ ਦੇ ਵਿੱਚ ਤੁਹਾਨੂੰ ਇਹ ਮਾਹੌਲ ਦਿਖਾ ਰਹੇ ਆ ਝੀਲ ਦੇ ਬਾਹਰ ਦਾ, ਤੇ ਇਹ ਦੇ ਵਿੱਚ ਤੁਸੀਂ ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਤੇ ਲੋਕਾਂ ਦਾ ਕਹਿਣਾ ਹੈਗਾ ਕਿ ਅਸੀਂ ਇੱਥੇ ਰੁਜ਼ਗਾਰ ਵਧੇਗਾ ਜੇਕਰ ਝੀਲ ਖੁੱਲ੍ਹਦੀ ਹੈਗੀ ਆ। ਬਾਪੂ ਜੀ, ਇੱਦਾਂ ਹੀ ਰੋਡ ਤੇ ਘੁੰਮ ਕੇ ਐਨਕਾਂ ਵੇਚਦੇ ਹੋ?
ਹਾਂਜੀ, ਬਿਲਕੁਲ ਜੀ, ਤੀਹ ਸਾਲ ਹੋ ਗਏ ਨੇ ਜੀ ਚੰਡੀਗੜ੍ਹ, ਪਟਿਆਲਾ, ਅੰਮ੍ਰਿਤਸਰ, ਲੁਧਿਆਣਾ, ਹਰ ਸ਼ਹਿਰ 'ਚ ਜਾਈਦਾ ਜੀ ਮੁਲਕ ਦੇ।
ਇਹਨਾਂ ਲੋਕਾਂ ਨਾਲ ਗੱਲਬਾਤ ਕਰ ਰਿਹਾ ਸੀਗਾ, ਜੇਕਰ ਜੇ ਝੀਲ ਚੱਲਦੀ ਹੈ ਤਾਂ ਰੁਜ਼ਗਾਰ 'ਚ ਕੋਈ ਫਾਇਦਾ ਹੋਏਗਾ?
ਬਹੁਤ ਫਾਇਦਾ ਹੋਏਗਾ ਜੀ। ਇਹ ਤਾਂ ਝੀਲ ਚੱਲਣੀ ਚਾਹੀਦੀ ਹੈ, ਪਟਿਆਲੇ ਦਾ ਨਾਮ ਰੋਸ਼ਨ ਹੋਣਾ ਚਾਹੀਦਾ ਹੈ। ਇੱਥੇ ਪਟਿਆਲਾ ਦੇ ਵਿੱਚ ਰਾਜਾ ਜੀ ਇੰਨੀ ਵਾਰੀ ਮੇਅਰ ਬਣ ਗਏ ਨੇ, ਕੈਪਟਨ ਸਾਹਿਬ ਆਪਣਾ ਮੁੱਖ ਮੰਤਰੀ ਸਾਹਿਬ ਰਹੇ ਨੇ, ਉਹਨਾਂ ਨੇ ਇੰਨੀ ਗੌਰ ਨਹੀਂ ਕੀਤੀ। ਜਿਹੜੀ ਚੀਜ਼ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਸ਼ੋਭਾ ਖੱਟਦੀ ਏ, ਆਈ ਗਈ ਸੰਗਤ ਨੂੰ ਪਿਆਰ ਮਿਲਦੇ ਹੈ, ਉਹ ਨਹੀਂ ਮਿਲ ਰਿਹਾ। ਤੁਸੀਂ ਆਪ ਹੀ ਵੇਖ ਰਹੇ ਹੋ ਵੀ ਸੜਕਾਂ ਦੇ ਕੀ ਹਾਲ ਹੈ। ਇਹ ਜਦੋਂ ਦੀ ਹੁਣ ਨਵੀਂ ਸਰਕਾਰ ਆਈ, ਉਹਨੇ ਤੇ ਜਮਾਂ ਹੀ ਬੇੜਾ ਗਰਕ ਕਰਤਾ।
ਸਰਕਾਰ ਵੱਲੋਂ ਹੁਣ ਕਿਹਾ ਜਾ ਰਿਹਾ ਤੇਰਾਂ ਫਰਵਰੀ ਤੱਕ ਝੀਲ ਚੱਲੂਗੀ।
ਇਹ ਤੇ ਫਿਰ ਬੜੀ ਕਿਰਪਾ ਹੋਵੇਗੀ ਜੀ ਮਾਤਾ ਰਾਣੀ ਦੀ ਵੀ, ਜੈ ਜੈਕਾਰ ਹੋ ਜਾਏਗੀ। ਜਿਹੜੀ ਸੰਗਤ ਆਏਗੀ ਉਹ ਵੀ ਜੈ ਜੈਕਾਰ ਕਰੇਗੀ, ਜਿਹੜੇ ਬਣਾਉਣਗੇ ਉਹਨਾਂ ਦੇ ਵੀ ਮਹਾਰਾਜ ਪੁੱਤ ਪੋਤਿਆਂ ਨੂੰ ਭਾਗ ਲੱਗਣਗੇ, ਬੜੀ ਕਿਰਪਾ ਹੋਵੇਗੀ। ਕਿਉਂਕਿ ਜੇ ਆਪਾਂ ਜਿਸ ਕੁਰਸੀ ਤੇ ਬੈਠੇ ਹਾਂ ਨਾ, ਉਸ ਕੁਰਸੀ ਦਾ ਕਾਜ ਕਰੀਏ, ਕੰਮ ਕਰੀਏ ਤਾਂ ਫਾਇਦਾ ਹੈ। ਜੇ ਅਸੀਂ ਆਪਣਾ ਰਾਜ ਕਰ ਰਹੇ ਹਾਂ ਤੇ ਆਪ ਆਨੰਦ ਲੈ ਰਹੇ ਹਾਂ ਤੇ ਗਰੀਬਾਂ ਨੂੰ ਤੰਗ ਕਰ ਰਹੇ ਹਾਂ, ਜਿਹੜਾ ਸੱਚ ਬੋਲਦਾ ਉਹਨੂੰ ਅੰਦਰ ਬਾਹਰ ਕਰ ਰਹੇ ਹਾਂ, ਉਹ ਝੂਠ ਹੈ, ਉਹ ਨਜਾਇਜ਼ ਹੈ।
ਸੋ ਸਰਕਾਰਾਂ ਨੂੰ ਇਹ ਘੁੰਮਣ ਫਿਰਨ ਵਾਲੇ ਵਿਅਕਤੀ ਨੇ ਜੋ ਕਿ ਕਈ ਥਾਵਾਂ 'ਤੇ ਘੁੰਮਦੇ ਨੇ, ਜਿਨ੍ਹਾਂ ਨੇ ਕਿ ਚੰਡੀਗੜ੍ਹ ਹੋਰ ਜਿਹੜੇ ਨਾਲ ਦੇ ਲੱਗਦੇ ਇਲਾਕੇ ਨੇ, ਉੱਥੇ ਇਸ ਤਰ੍ਹਾਂ ਘੁੰਮ ਕੇ ਚਸ਼ਮੇ ਵੇਚਦੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਕੰਮਕਾਜ ਕਰਨ ਤਾਂ ਫਾਇਦਾ ਹੋਏਗਾ। ਇੱਥੇ ਟਾਈਪ ਨਿਊਜ਼ ਬੈਠੇ ਨੇ ਜੋ ਟਾਈਪ ਦਾ ਕੰਮ ਕਰਦੇ, ਸਟਾਮ ਫੋਰਸ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਇੱਥੇ ਰੋਡ ਦੇ ਉੱਪਰ ਬੈਠ ਕੇ ਲੋਕਾਂ ਦੀ ਸੇਵਾ ਕਰ ਰਹੇ ਹੈਗੇ ਹੋ, ਕਿੰਨੀ ਚਿਰ ਤੋਂ ਕਰ ਰਹੇ ਹੋ?
ਇਹਨੂੰ ਘੱਟੋ ਘੱਟ ਮੈਨੂੰ ਵੀਹ ਸਾਲ ਹੋ ਗਏ ਉਹਨੂੰ ਕਰਦੇ ਨੂੰ ਜੀ ਸੇਵਾ ਜੀ ਇੱਥੇ ਜੀ।
ਇਹ ਕਹਿੰਦੇ ਵੀ ਝੀਲ ਹੁਣ ਬਣਨ ਜਾ ਰਹੀ ਹੈ, ਉਹਦੇ ਨਾਲ ਕੋਈ ਕੰਮਕਾਜ 'ਚ ਫਾਇਦਾ ਹੋਏਗਾ?
ਜੋ ਸਾਡੇ ਇੱਥੇ ਝੀਲ ਬਣ ਰਹੀ ਹੈ ਜੀ, ਇਹ ਕਾਲੀ ਮਾਤਾ ਦੇ ਮੰਦਿਰ ਦੇ ਕੋਲ ਬਣ ਰਹੀ ਆ, ਵੀ ਇਹਦੀ ਕੋਈ ਸਾਫ਼ ਸਫਾਈ ਆ ਕਿਸੇ ਵੱਲ ਵੀ ਇਹਦਾ ਧਿਆਨ ਨਹੀਂ ਆ ਰਿਹਾ ਗੌਰਮੈਂਟ ਦਾ। ਵੀ ਇਹ ਬਹੁਤ ਐਂ ਵੀ ਪਟਿਆਲੇ ਦੀ ਟੌਰ ਵਜੋਂ ਬਣੀ ਵੀ ਆ। ਇੱਕ ਪਾਸੇ ਤਾਂ ਕੋਰਟ ਆ, ਕਚਹਿਰੀਆਂ, ਇੱਕ ਪਾਸੇ ਕਾਲੀ ਮਾਈ ਦਾ ਮੰਦਿਰ, ਜਿੱਥੋਂ ਵੀ ਇੰਡੀਆ ਦੇ ਸਾਰੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਪਰ ਜਦ ਇਹ ਝੀਲ ਵਾਲਾ ਹਾਲ ਦੇਖਦੇ ਨੇ, ਉਹ ਫਿਰ ਕਹਿੰਦੇ ਵੀ ਧੰਨਾ ਬਾਬਾ ਜਿਹੜਾ ਤੁਸੀਂ ਇੱਥੋਂ ਕਰ ਰਹੇ ਹੋ। ਹੂੰ ਵੀ ਬਾਕੀ ਸਾਡੇ ਜਿਹੜੇ ਵਕੀਲ ਸਾਹਿਬਾਨ ਨੇ, ਉਹ ਆ ਕੇ ਇੱਥੇ ਬਹਿੰਦੇ ਨੇ। ਝੀਲ ਦੇ ਵਿੱਚ ਇੰਨਾ ਗੰਦ ਹੁੰਦਾ ਕਿ ਮੱਛਰ ਇੰਨਾ ਫੈਲਦਾ, ਉਹ ਆਪਣੀ ਦਿਨ 'ਚ ਵੀ ਇਹ ਮੱਛਰ ਕਰਕੇ ਗੁੱਡ ਨਾਈਟ ਲਾ ਕੇ ਬਹਿ ਬਹਿੰਦੇ ਨੇ ਮਜਬੂਰ ਹੋ ਕੇ। ਹੂੰ ਪਰ ਅਸੀਂ ਤਾਂ ਸਰਕਾਰ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਹ ਝੀਲ ਦੀ, ਸੁਖਨਾ ਝੀਲ ਨੂੰ ਵਧੀਆ ਬਣਾਓ ਕਿ ਆ ਕੇ ਦੁਨੀਆ ਦੇਖੇ।
ਬਿਲਕੁਲ, ਜਿਹੜੀ ਰਜਿੰਦਰਾ ਝੀਲ ਹੈਗੀ ਆ ਉਹਨੂੰ ਕਹਿੰਦੇ ਹੋਰ ਸੋਹਣਾ ਬਣਨਾ ਚਾਹੀਦਾ, ਸੁੰਦਰੀਕਰਨ ਇਹਦਾ ਹੋਣਾ ਚਾਹੀਦਾ ਹੈਗਾ ਤੇ ਸਰਕਾਰ ਕਰੇ ਤਾਂ ਵਧੀਆ, ਕਿਉਂਕਿ ਇਹਦੀ ਗੰਦਗੀ ਕਾਰਨ ਪੂਰੀ ਜਿਹੜੀ ਕੋਰਟ ਕੰਪਲੈਕਸ ਉਹਦੇ ਵਿੱਚ ਮੱਛਰਾਂ ਤੋਂ ਬਚਣ ਲਈ ਗੁੱਡ ਨਾਈਟ ਤੱਕ ਵਕੀਲਾਂ ਨੂੰ ਲਾਉਣੇ ਪੈਂਦੇ ਨੇ। ਲੇਕਿਨ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਨੇ, ਡੀਸੀ ਡੀਸੀ ਮੈਡਮ ਹੈਗੇ ਨੇ, ਸਾਡੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਹੈਗੇ ਨੇ, ਉਹਨਾਂ ਨੂੰ ਵੀ ਧਿਆਨ ਦੇਣਾ ਹੋਏਗਾ ਕਿ ਝੀਲ ਦੇ ਵਿੱਚ ਆਖਰਕਾਰ ਹੋ ਕੀ ਰਿਹਾ। ਸਰਕਾਰ ਨੇ ਇਹ ਤਾਂ ਕਹਿ ਦਿੱਤਾ ਕਿ ਤੇਰਾਂ ਫਰਵਰੀ ਤੱਕ ਇਹ ਚੱਲ ਜਾਣੀ ਹੈਗੀ ਹੈ, ਲੇਕਿਨ ਤੇਰਾਂ ਫਰਵਰੀ ਤੋਂ ਪਹਿਲਾਂ ਦੀਆਂ ਤਿਆਰੀਆਂ ਕੀ ਹੋ ਰਹੀਆਂ ਹੈਗੀਆਂ ਨੇ? ਕਿਉਂਕਿ ਅੱਜ ਦੀ ਗੱਲ ਕੀਤੀ ਜਾਵੇ ਤਾਂ ਹੁਣ ਸਤਾਈ ਅਠਾਈ ਤਰੀਕ ਹੋ ਚੁੱਕੀ ਹੈਗੀ ਹੈ। ਛੱਬੀ ਜਨਵਰੀ ਦਾ ਝੰਡਾ ਲਹਿਰਾਉਣ ਤੋਂ ਬਾਅਦ ਯਾਦ ਆਈ ਸੀਗੀ ਗਾਂਧੀ ਜੀ ਦੇ ਬੁੱਤ ਦੀ, ਤੇ ਆਹ ਹਾਲ ਤੁਸੀਂ ਵੇਖ ਲਓ ਵੀ ਗਾਂਧੀ ਜੀ ਦੇ ਬੁੱਤ ਦੇ ਆਲੇ ਦੁਆਲੇ ਦਾ ਹਾਲ ਕੀ ਹੈਗਾ। ਸੋ ਮਹਾਤਮਾ ਗਾਂਧੀ ਦੇ ਬੁੱਤ ਦੇ ਆਲੇ ਦੁਆਲੇ ਦਾ ਇਹ ਮਾਹੌਲ ਜਿਹੜਾ ਹੈਗਾ ਤੁਸੀਂ ਵੇਖ ਸਕਦੇ ਹੋ। ਉਸ ਦੇ ਵਿੱਚ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਪਾਣੀ ਭਰਿਆ ਜਾ ਰਿਹਾ, ਸਫਾਈ ਹੋ ਹੀ ਨਹੀਂ ਰਹੀ ਹੈਗੀ। ਤੇ ਇਸ ਝੀਲ ਦੇ ਵਿੱਚ ਕੁੱਤੇ ਪਾਣੀ ਦੇ ਅੰਦਰ ਘੁੰਮਦੇ ਦਿਖਾਈ ਦੇ ਰਹੇ ਨੇ। ਸੋ ਪ੍ਰਸ਼ਾਸਨ ਵੱਲ ਨੇ ਆਪਣੇ ਵੱਲੋਂ ਉੱਧਰੋਂ ਪਾਣੀ ਛੱਡ ਦਿੱਤਾ, ਆਪਣਾ ਕੰਮ ਸ਼ੁਰੂ ਕਰ ਦਿੱਤਾ, ਪਿੱਛੇ ਭਾਵੇਂ ਦੀ ਕੁੱਤੇ ਮੁੱਤੀ ਜਾਣ, ਗੱਲ ਉਹੀ ਹੋ ਗਈ ਹੈ ਵੀ ਸਾਹਮਣੇ ਕੁੱਤੇ ਘੁੰਮਦੇ ਨੇ। ਤੇ ਇਹ ਹਾਲਾਤ ਨੇ ਝੀਲ ਦੇ। ਝੀਲ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਬੱਚੇ ਖੇਡ ਰਹੇ ਨੇ, ਇਸ ਗੰਦੇ ਪਾਣੀ ਦੇ ਵਿੱਚ ਆ ਕੇ ਬਿਮਾਰ ਹੋ ਸਕਦੇ ਨੇ। ਝੀਲ ਦੇ ਵਿੱਚ ਸ਼ਰਾਬੀ ਸ਼ਰਾਬ ਪੀ ਕੇ ਬੋਤਲਾਂ ਸਿੱਟ ਕੇ ਜਾ ਰਹੇ ਨੇ। ਝੀਲ ਦੇ ਨਾਮ ਦੇ ਉੱਪਰ ਜਿੰਨਾ ਹੁਣ ਤੱਕ ਪੈਸਾ ਮਿਲਿਆ ਹੈਗਾ, ਉਸ ਪੈਸੇ ਦਾ ਲੇਖਾ ਜੋਖਾ ਕਿੱਥੇ ਲੱਗਿਆ ਇੱਕ ਪਤਾ ਨਹੀਂ ਲੱਗ ਰਿਹਾ ਹੈਗਾ। ਜਿਹੜੀਆਂ ਕਿਸ਼ਤੀਆਂ ਕਿਸੇ ਵੇਲੇ ਲੋਕ ਘੁੰਮ ਕੇ ਸ਼ਾਨ ਮੰਨਦੇ ਸੀ, ਉਹਨਾਂ ਕਿਸ਼ਤੀਆਂ ਦੇ ਹਾਲ ਖਰਾਬ ਹੋ ਚੁੱਕੇ ਨੇ। ਇੱਥੇ ਕਿਸ਼ਤੀ ਪਈ ਵੀ ਜਿਹੜੀ ਹੈਗੀ ਆ, ਉਹ ਆਪਣੀ ਦਾਸਤਾਨ ਦੱਸ ਰਹੀ ਹੈ, ਜਿਹਦੇ ਉੱਪਰ ਲਿਖਿਆ ਹੋਇਆ ਕਿ ਸਫਾਈ ਰੱਖੋ, ਪਰ ਉਹਦੀ ਕਿਸ਼ਤੀ ਦੀ ਖੁਦ ਦੀ ਸਫਾਈ ਹੋਣ ਵਾਲੀ ਹੈ। ਵੱਡੇ ਪ੍ਰਸ਼ਨ ਨੇ, ਇਹਨਾਂ ਪ੍ਰਸ਼ਨਾਂ ਦਾ ਹੱਲ ਹੋਏਗਾ ਇਹ ਵੇਖਣਾ ਹੋਏਗਾ। ਫਿਲਹਾਲ ਇਹਦੇ ਵਿੱਚ ਜਿਹੜੀ ਵੱਡੀ ਲੰਬੀ ਚੌੜੀ ਕਮੇਟੀ ਬਣਾਈ ਗਈ ਸੀਗੀ, ਜਿਹਦੇ ਨਾਲ ਇਹ ਦੇਖਿਆ ਗਿਆ ਸੀ ਕਿਹੜੀ ਕਿਹੜੀ ਜਗ੍ਹਾ ਨਵੀਨੀਕਰਨ ਹੋਣੀ ਹੈਗੀ ਹੈ ਪਟਿਆਲੇ ਦੀ, ਉਹ ਕਮੇਟੀ ਵੱਲੋਂ ਕੀ ਜਾਂਚਿਆ ਗਿਆ ਸੀ, ਕਿਸ ਤਰ੍ਹਾਂ ਦੀ ਤਿਆਰੀ ਕਰਨ ਦੀ ਗੱਲ ਕੀਤੀ ਸੀ, ਕਿਉਂਕਿ ਝੀਲ ਦੇ ਜਿਹੜੇ ਚਾਰੋਂ ਕੋਨੇ ਹੈਗੇ ਨੇ ਉਹ ਖੁਰ ਰਹੇ ਨੇ, ਜਗ੍ਹਾ ਜਗ੍ਹਾ ਤੇ ਖੋਰਾ ਲੱਗਿਆ ਹੋਇਆ, ਸਫਾਈ ਦਾ ਨਾਮੋ ਨਿਸ਼ਾਨ ਨਹੀਂ ਹੈਗਾ, ਪਾਣੀ ਗੰਦਾ ਪੈ ਰਿਹਾ। ਸੋ ਇਸ ਉੱਪਰ ਡਿਪਟੀ ਕਮਿਸ਼ਨਰ ਸਾਹਿਬ ਤੁਸੀਂ ਵੀ ਧਿਆਨ ਦਿਓ ਕਿ ਜਿਹੜੇ ਨਿਚਲੇ ਅਧਿਕਾਰੀ ਨੇ ਉਹ ਕੰਮ ਕਰ ਰਹੇ ਨੇ ਜਾਂ ਨਹੀਂ ਕਰ ਰਹੇ ਹੈਗੇ। ਸੋ ਇਸ ਤਰ੍ਹਾਂ ਵੇਖਦੇ ਰਹੋ aone punjabi tv, ਤੁਹਾਡਾ ਆਪਣਾ ਟੀਵੀ, ਪੰਜਾਬੀਆਂ ਦਾ ਮਾਣ।